ਆ ਦੇ, ਉਹ ਕਾਂ ਉੱਡ ਗਿਆ, ਉਹ ਦੇ, ਉਹ ਚਿੜੀ ਉੱਡ। ਹੂੰ, ਜਦ ਤੂੰ ਪਰ ਨਾ।
ਮੰਨਦੇ ਨਹੀਂ ਗੱਲ ਬਈ, ਵਿਚਾਰੇ ਨੇ ਦੋ ਤਿੰਨ ਵਾਰੀ ਕਿਹਾ ਵੀ ਆ ਜਾਓ ਯਾਰ।
ਹਾਂ।
ਇੱਕ ਤਾਂ ਮੰਨ ਜਿਵੇਂ ਕਹਿੰਦੇ ਨੇ ਦੂਜੀਆਂ ਸਾਰੀਆਂ ਚੀਜ਼ਾਂ ਦਾ ਛੱਡੋ, ਜ਼ਮੀਨ ਜ਼ਰੂਰ ਭਾਈ ਚਾਹੇ ਆਪਾਂ ਇੱਧਰ ਲੈ ਲਓ, ਇਹਦੀ ਗੱਲ ਹੈਗੀ ਆ, ਨਾਲੇ ਦਾ
ਆ ਗਦੂਰਾ ਤਾਂ ਨਹੀਂ ਛੱਪੜ।
ਆਏ ਹਾਏ, ਕੁੜੀ ਡਿੱਗੂਗੀ ਲੈ।
ਪਾਣੀ ਉਹ ਨਹੀਂ ਡਿੱਗਦੀ, ਉਹਨਾਂ ਡੇਲੀ ਦਾ ਕਿੱਤਾ
ਕਿਨਾਰੇ ਤੇ ਹੋ ਗਈ ਨਾ।
ਨਾ ਆਪਣੀ ਡਿੱਗ ਪਊਗੀ ਹਲੇ।
ਹਾਂ, ਆ ਲੈ ਲਿਆ ਕਾਕੂ, ਚੱਲ ਇਹ ਤੋਂ ਤੈਨੂੰ ਸ਼ਾਰਟ ਸ਼ਾਰਟ ਲਿਆ।
ਹੈ
ਹਾਂ, ਲੈ ਲਾ।
ਮੈਂ ਵੀਹ ਹਜ਼ਾਰ ਠੇਕਾ ਹੈ।
ਹੈ ਹੋਰ ਵੀ ਵੀਹ ਹਜ਼ਾਰ ਹੀ ਆ।
ਕੁਛ ਵੀ ਨਹੀਂ ਯਾਰ, ਯਾਰ ਹੋਰ ਨਹੀਂ ਤਾਂ ਫਿਰ ਠੇਕੇ ਠੁੱਕੇ ਦੀ ਲੈ ਲੈ ਬਰਾਮ ਕਰਾਂ।
ਉਹ ਫਿਰ ਇੱਧਰ ਆਏ ਨਾ, ਉਹ ਛੋਟਾ ਹੈ, ਇਹ
ਆ ਕੋਠੀ ਵੀ ਘੈਂਟ।
ਕਿੱਲਾ।
ਕਿੱਲਾ ਛੋਟਾ ਹੈ, ਵਿੱਗੇ ਹੀ ਹੈ।
ਆਹ ਦੇਖੀ, ਆਹ ਪੁਰਾਣਾ ਘਰ ਦੇਖੀ, ਦਰਵਾਜ਼ਾ
ਉਹ ਦੇਖ ਕਿੰਨਾ ਪੁਰਾਣਾ ਓਏ।
ਹਾਂ ਓਏ।
ਹਾਂ, ਮੈਂ ਵੀ ਘੱਟ ਆ ਦੇਖ
ਚਾਚੀ ਤੂੰ ਵੀ ਅੱਜ ਹੀ ਦੇਖਦਾ ਸਾਡੇ ਨੂੰ।
ਆਹ ਤਾਂ ਹੁੰਦਾ ਜਿਵੇਂ ਕਿਲੇ ਦਾ ਦਰਵਾਜ਼ਾ
ਪੁਰਾਣਾ।
ਓਏ, ਉਹ ਦੇਖੋ
ਹੁੰਦਾ।
ਹਾਂ,
ਕਿੰਨਾ ਪੁਰਾਣਾ ਨਾ। ਤੁਰੀਆਂ ਦੇਖੀ ਲੱਗ ਗਈਆਂ।
ਤੁਰੀਆਂ ਬੜੀਆਂ ਨੇ ਅੰਕਲ,
ਆ ਹੁੰਦੇ, ਇਹ ਹੁੰਦੇ ਸੀ ਪੁਰਾਣੇ ਟਾਈਮਾਂ 'ਚ।
ਹਲੇ ਤੱਕ ਨਹੀਂ ਖਰਾਬ ਹੋਇਆ ਨਾ।
ਹਾਂ, ਪੰਜਾਬ 'ਚ ਤਾਂ ਨਹੀਂ ਹੈਗਾ ਕੋਈ, ਮੈਨੂੰ
ਪਾਲੇ ਇਹਦੇ ਸੈਂਡਲ ਪਾ
ਏਸੀ ਦਾ ਲਾ ਯਾਰ, ਗਰਮੀ ਬੜੀ ਹੋਈ ਜਾਂਦੀ ਆ।
ਲੱਗਦਾ ਪੰਜਾਬ 'ਚ ਤਾਂ ਹੁਣ ਹੈ ਹੀ ਨਹੀਂ ਕੋਈ। ਹੂੰ ਬਾਈ, ਕਿਉਂ ਨਹੀਂ ਕਹੀ
ਕਿੱਥੇ
ਫੀਡ ਆਉਂਦੀ ਸੀਗਾ
ਆਪਣਾ ਜੇ ਕੋਈ ਗੱਲ ਹੋਈ ਹੈ
ਰਿਸ਼ਤੇਦਾਰੀ ਤੇ ਜਾਣੇ ਹੈ, ਹਜੇ ਭੁੱਲ ਗਏ, ਕੋਲ ਹੀ ਹੈ।
ਤੇ ਫੀਡ ਆਉਂਦੀ
ਕਿੱਥੇ ਕਹਿੰਦੇ ਹੋ ਤੁਸੀਂ?
ਆ ਜਿਹੜੇ ਆ
ਇੱਥੇ ਇੱਥੇ ਜਿੱਥੇ ਜਿਨ੍ਹਾਂ ਦੇ ਗਏ ਸੀ ਵੀ ਵੀ ਬੁੱਧਰਾ ਚ ਕੀ ਲੈਣਗੇ ਜੀ, ਕਈ ਵਾਰੀ ਪੁੱਛ ਲੈਂਦਾ ਕੋਈ।
ਲੈ ਪੁੱਛਣ ਨੂੰ ਕੀ ਹੈ ਕਿ ਇਹ ਤਾਂ ਘੁੰਮਦੇ ਫਿਰਦੇ ਸੀ ਪਿੰਡ 'ਚ।
ਹਾਂ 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 ਹਾਂ, ਉਦੋਂ ਗੱਲ ਕਰਦਾ ਮੈਂ।
ਆ ਦੇਖੀ, ਆ ਮੈਨੂੰ ਘੈਂਟ ਲੱਗਦੀ ਹੈ ਚੀਜ਼।
ਬਾਹਰ ਗਿਆ
ਕੁੜੀ ਦਾ ਨਾਮ Sidhu,
ਜਿਹੜੇ ਲੋਕ ਨੇ ਨਾ, ਮੰਨ ਕੇ ਚੱਲੋ ਵੀ ਉਹ ਆ ਹਰੇ, ਹਾਂ ਜੀ ਐਸ ਬਰਾੜ ਮਾਨ ਸਾਹਿਬ।
ਜੀ ਐਸ ਬਰਾੜ।
ਆਹ ਦੇਖ ਕਿੰਨਾ ਪੁਰਾਣਾ।
ਕੀ ਪੁਰਾਣਾ ਨਹੀਂ ਇੱਥੇ।
ਨਹੀਂ ਹੈ ਪੁਰਾਣਾ।
ਆ ਦੇਖ, ਪੁਰਾਣਾ ਕਿੱਧਰ ਦੀ ਆਉਂਦਾ।
ਓਏ ਕ- ਦੇਖੀ ਕੰਧ ਗੁੱਡੀ ਉੱਚੀ ਆ
ਆ
ਆ ਦੇਖੀ
ਓਏ।
ਦੇਖੀ ਬੈਠੀ, ਦੇਖੀ
ਮਾਨ ਕੇ ਇੱਧਰ ਬਣਾ ਲਾ ਫੋਟੋ।
ਆਹ ਦੇਖ ਕਿਹਦੀ
ਉੱਤੋਂ ਹੀ ਆ ਹੁਣ ਆਪ ਹੀ ਟੱਪੀ ਐ, ਇੱਕ ਟਪਾਈਏ ਤੇ ਉਹ
ਉੱਤਰ ਗਿਆ, ਆਪੀ ਟੱਪੀ ਐ।
ਆਪੀ ਟੱਪ ਗਈ।
ਆਪੀ ਟੱਪ ਗਈ, ਆਪੀ ਟੱਪੀ।
ਟੱਪ ਗਈ, ਟੱਪ ਗਈ।
ਇੱਧਰ ਦੀ ਅੱਗੇ ਰਾਹ ਹੈਗਾ ਹੁੰਦਾ ਵੀ ਜਾਂਦਾ।
ਸਿੱਧੇ ਚੱਲੋ ਅੱਜ।
ਚੱਲ ਇੱਧਰ ਦੀ ਚਲੋ, ਇੱਧਰ ਲਿਆਓ ਕੰਪਾਈਨ।
ਆ ਦੇ ਆ ਪੁਰਾਣਾ ਘਰ ਹੀ ਆ ਗਿਆ, ਛੋਟੀ ਕੰਧ ਵਾਲਾ।
ਉਹ ਕੱਚੀਆਂ ਇੱਟਾਂ
ਲੱਗ
ਨਾਲੀਆਂ ਨਹੀਂ ਹੈਗੀਆਂ ਯਾਰ, ਜਿਹੜੀ ਸਭ ਤੋਂ ਚੰਗੀ ਚੀਜ਼ ਮੈਨੂੰ ਇਹ ਲੱਗੀ
ਆ ਵੀ ਪੁਰਾਣੇ ਗੇਟ ਹੀ ਹੈ।
ਚੰਗੀ ਕਿਉਂ ਮਾੜੀ ਆ।
ਹੈ।
ਇਧਰ ਪਾਣੀ ਦੀ ਵਰਤੋਂ ਘੱਟ ਆ ਮੱਖਣਾ।
ਫਿਰ ਉਹੀ ਤਾਂ ਗੱਲ ਆ ਵੀ ਚੰਗੀ ਚੀਜ਼ ਹੈ, ਪਾਣੀ ਡੋਲਦੇ ਨਹੀਂ ਲੋਕ।
ਬੋਰਡ
ਕਪੈਣ ਪੂਰੇ ਪਿੰਡ ਨੂੰ ਇੱਕੋ ਹੀ ਵਾਲਾ ਹਨਾ ਓਏ।
ਤਾਂ ਹੀ ਬਾਹਰ ਕੱਢ ਕੇ ਖੜਾ
ਮੋਟਰਾਂ ਨਾ ਹੈਗੀਆਂ।
ਲੁੱਕ ਬਹਿਣ ਆ ਮਤਲਬ ਇੱਕ ਅੱਧੀ ਹੋਊ ਪਿੰਡ ਚ ਨਾ।
ਆ ਖੜੀ ਕੰਬਾਈਨ ਦੇਖ ਬਈ। ਆ ਨਾ ਮੈਂ ਹੁਣ ਉਹ ਸਕੂਲ ਆ ਗਿਆ, ਆ ਗਿਆ ਸਕੂਲ ਆ ਗਿਆ। ਔਰ ਡੌਗੀ ਆ ਗਏ, ਡੌਗੀ ਗਲੀਆਂ
ਉਹ ਦੂਰੇ ਹੋ ਦੇਖੋ।
ਮੈਨੂੰ ਲੱਗਦਾ ਸਾਰੇ ਪਿੰਡ 'ਚ ਘਰ ਉਸੇ ਦੀ ਕੋਠੀ ਸੀਗੀ।
'ਚ ਨਾ ਹੋਰ ਬਹੁਤ ਨੇ,
ਨਾ ਕੋਠੀਆਂ ਤਾਂ ਹੋਰ ਵੀ
ਕੋਠੀਆਂ ਤਾਂ ਹੋਰ ਆ ਗਈਆਂ, ਪਰ ਬੂਟੇ ਬੂਟੇ ਉਹਦੇ ਸੀ ਵੱਧ।
ਬਹੁਤ ਨੇ।
ਹਾਂ।
ਓਏ ਜਰ ਰੰਗ ਰੁੰਗ ਜਿਹਾ ਜਿਹਾ ਪਿਆ
ਹੂੰ
ਇਹਨਾਂ ਦਾ ਖੂਹ ਜਿਹਾ ਦੇਖ ਕੇ ਨਾ, ਖੂਹ ਦੇਖ ਕੇ ਨਾ ਪਿੰਡ ਦਾ ਬਾਲਾ ਘੈਂਟ ਆ ਭਾਈ ਉਹ ਇੱਥੇ।
ਸੀ ਨਾ, ਕਿਵੇਂ ਸੀ? ਕਿੱਥੇ ਆ?
ਗੱਲ ਕਰ, ਹੁਣ ਮੈਂ ਭੁੱਲ ਗਿਆ ਖੂਹ ਕਿਹੜੀ ਸਾਈਡ ਆ।
ਆਓ ਭਾਈ ਖੜਾ ਸਾਹਮਣੇ, ਉਹਨੂੰ ਪੁੱਛ ਲਓ।
ਅੱਛਾ, ਹਾਂ, ਉਹ ਆਪਣਾ
ਬਾਲਾ ਸੋਹਣਾ
ਬਾਰ ਬਾਰ ਦੀ ਆ,
ਹੀ ਬੰਦਾ ਖੜਾ ਲੈ, ਮੈਨੂੰ
ਹੈ, ਬਾਰ ਬਾਰ
ਬਾਰ ਬਾਰ ਦੀ ਆ।
ਲੱਗਦਾ ਉਹੀ ਹੈ।
ਤੇ ਲੱਗਿਆ ਯਾਰ ਮੈਨੂੰ ਵੀ।
ਹਾਂ, ਹੈਲੋ, ਆ ਕੀ ਹੈ?
ਆਪਣੇ ਛੜੀਆਂ ਤੇ ਆ ਇੰਨਾ ਥਾਂ ਹੀ ਨਹੀਂ ਪਿੰਡ 'ਚ ਹਨਾ, ਵਿੱਚ ਵਿਚਾਲੇ
ਅਸੀਂ ਡਾਊਨ ਕਰ, ਇਹਦੇ ਕੋਲ ਪੁੱਛੀਏ।
ਵਿਚਾਲੇ ਹੈ ਨਹੀਂ, ਆਪਣਾ ਤਾਂ ਗੁੰਦੇ ਪਏ ਨੇ ਪਿੰਡ। ਜਿਵੇਂ ਐ ਟੋਭੇ ਹੁੰਦੇ ਸੀ ਪਹਿਲਾਂ।
ਆ ਲੈ। ਹਾਂ, ਪਹਿਲਾਂ ਐ ਟੋਬੇ
ਕਾਕੀ ਆਹ ਸ਼ਾਟ ਲੈਣਾ ਸੀ ਨਾ ਮੈਂ।
ਛੱਡਦਾ ਫਿਰ ਮਾੜੀ ਰੋਕ ਲਾ, ਲੈ ਲੈਨੇ ਆ।
ਹੁੰਦੇ ਸੀ, ਆ ਦੇਖ। ਆ ਉਹ ਮੇਹਰ ਟੋਬੇ ਬੰਨੀ ਦੇਖੀ ਜਾਂਦਾ।
ਇਹ
ਆ ਮੇਹਰ ਟੋਬੇ ਬੰਨੀ ਦੇਖਿਆ।
ਹਾਂ, ਉਹ ਗਾਈ ਨੂੰ ਬਾਈ ਕਰ ਦੇ।
ਉਹ ਗਾਈ
ਉਹ ਅੱਜ ਅਲਟਰਾ ਵਾਈਡ ਚ ਲੈ ਲਾਂਗੇ।
ਮਾਈ ਪਿੰਦੀ ਗਾਈ ਪਿੰਦੀ ਮਾਂ।
ਐ। ਕਿਹੜਾ ਆਪਣੇ ਪਿੰਡ ਟੋਬੇ ਕਿਸ਼ਤੀ ਚੱਲਣ ਲੱਗ ਗਈ ਸੀ ਨਾ।
ਵਾਓ। ਹਾਂ ਓਏ,
ਆ ਸੀ, ਉਹ ਸੀ ਆਪਣਾ।
ਉਹ ਆਪ ਹੀ ਘੁਮਾਈ ਫਿਰਦਾ ਸੀ।
ਅੱਜ ਜਵਾਕ ਖੜੇ ਪੁੱਤ, ਬਾਈ ਕਰ ਦੇ।
ਨਹੀਂ
ਹਾਂ, ਬਾਏ ਕਰਦੇ ਇਹਨਾਂ ਨੂੰ।
ਆਦੇ
ਆ ਦੇ ਗੱਡੀਆਂ।
ਆ ਬੀੜੀ ਆਉਂਦੀ ਕਾਕੀ, ਇਹਦਾ ਲੈਣਾ ਸੀ।
ਹਾਂ।
ਕਿੱਥੇ?
ਹਾਂ ਵੀ।
ਚਲੋ।
ਚਲੋ ਕੋਈ ਨਾ, ਇਹ ਤਾਂ ਬਥੇਰੀਆਂ, ਜਦੋਂ ਰਾਜਸਥਾਨ ਜਾਓਗੇ ਵਾਧੂ ਮਿਲਣਗੀਆਂ।
ਰਿਕਸ਼ਾ ਖਾਲੀ ਗੱਡੀ
ਆ ਤਾਂ ਦੇਖ ਲਓ ਮਿਹਰ ਮੂੰਹ ਕੱਢ ਕੇ ਬਾਹਰ।
ਆਹ ਸੀ ਡੈਰੀ ਉਹਦੀ ਓਏ।
ਮਾਂ ਨਾਲ ਬਹੁਤ ਕੀਤਾ।
ਲੈ ਲੈ ਇੱਥੋਂ ਸ਼ਾਟ
ਆ ਤਾਂ ਦੇਖ ਲੈ ਮਿਹਰ ਅੰਗਰੇਜ਼। ਅੱਛਾ ਮਿਹਰ।
ਉਹਦਾ
ਹੈ।
ਉਹ ਗੱਲਾਂ ਕਰੀ ਜਾਵੇ।
ਉਹਦਾ ਇਤਨਾ ਗੱਲਾਂ ਕਰੀ ਜਾਵੇ, ਮੂੰਹ ਪਾਸੇ ਕਰੀ ਜਾਂਦਾ।
ਹਾਂ ਵੇ ਹਾਂ ਅੱਛਾ ਮਿਹਰ ਆ ਖੇਡ ਲੈ, ਸ਼ਾਟ ਲੈ ਲੈ ਇਹਦਾ। ਅੱਛਾ ਅੱਛਾ ਯਾਰ ਪਾਣੀ ਸੌ ਲੱਗੇ ਵਾਲੀ ਹਾਸੀ ਦੇਖੀ ਉਹਦੀਆਂ ਗੱਲਾਂ।
ਮੈਂ ਕਿਹਾ ਦੋ ਵਾਰ ਲੈ ਲਿਓ, ਕਹਿੰਦਾ ਦੋ ਕਾਹਨੂੰ।
ਅੱਛਾ ਅੱਛਾ ਆ ਮਾੜਾ ਮਿਹਰ ਦਾ ਸ਼ਾਟ ਲੈ। ਅੱਛਾ ਹਾਂਜੀ ਠੀਕ ਆ।
ਮੈਂ ਆ ਏਰੀਆ ਬਹੁਤ ਸੋਹਣਾ ਹੈ, ਜੌਆਂ ਦੀ ਫਸਲ ਹੈ ਇਸ ਟਾਈਮ।
ਸੋਹਣਾ ਏਰੀਆ ਯਾਰ। ਇਹ ਸਰੋਂ ਕਿੰਨੀ ਕੁ ਨਿਕਲੀ ਹੁੰਦੀ ਹੈ ਕਿੱਲੇ ਚੋਂ?
ਆ ਜੋਤੀ ਕੀ ਲੰਘ ਨਹੀਂ ਗਈ ਪਈ।
ਨਾ ਆਊਗੀ ਆਊਗੀ, ਪਹੀ ਨਹੀਂ, ਰਾਹ ਹੈ ਪੂਰਾ, ਬੋਰਡ ਲੱਗਿਆ ਹੋਇਆ ਹੈ।
ਉਹ ਨਹੀਂ ਇਹ ਬੋਲਦਾ।
ਜੋਤੀ ਕਾ ਘਰ ਬੋਰਡ ਲੱਗੇ ਹੋਇਆ।
ਤੇ ਇਧਰਲੇ ਪਾਸੇ ਦੀ ਟ੍ਰੇਨ ਦੀ ਲੀ ਹੈ ਤੇ ਇਹ ਧੁੰਦਲਾ
ਰਾਜੂ
ਇਹ ਰੇਲ ਗੱਡੀ ਸੜਕ ਹੁੰਦੀ ਆ ਚ।
ਆਏ। ਇਹ ਰੇਲ ਗੱਡੀ ਦੀ ਸੜਕ ਆ। ਪੰਜਾਬੀ ਚ ਕਹਿੰਦੇ ਰੇ- ਅਹ ਜਹਾਜ਼ਾਂ ਦਾ ਅੱਡਾ। ਸਰਮਾਂ ਦੀ ਵਾਢੀ ਕਟਾਈ ਪੂਰੀ ਜ਼ੋਰਾਂ ਤੇ ਚੱਲ ਰਹੀ ਹੈ ਇਸ ਟਾਈਮ। ਸਰੋਂ
ਸ਼ਰਮਾ ਆ ਚਣੇ ਪਏ ਆ ਚ।
ਕੈਮਰਾ ਚ ਤੇਰਾ ਹਜੇ ਵੀ ਨਹੀਂ ਸਾਫ਼ ਹੋਇਆ।
ਹੈ ਆ ਚਿਣੇ ਪਏ ਆ।
ਚਿੜੇ ਚਣੇ।
ਕੰਬਾਈਨ ਆ ਗਈ ਬਈ ਓਏ।
ਕਰਬੈਣ।
ਤਰਪੈਨ।
ਕਿਰਪੈਨ।
ਇਹ ਹੁਣ ਆਊ ਚੱਕ ਮਹਾਰਾਜ ਦਾ ਮੋੜ ਇਦੋਂ ਅੱਗੇ ਆ ਸੀ।
ਬੀਰ ਕਿੰਨੇ ਸੀ ਬੇਰੀ ਦੇ ਓਏ।
ਸਾਰੀਆਂ ਦੀ ਵਾਲੇ।